ਆਮ ਆਦਮੀ ਪਾਰਟੀ ਆਪਣੇ 23 ਉਮੀਦਵਾਰਾਂ ਦੀ ਪਹਿਲੀ ਲਿਸਟ ਜਾਰੀ ਕਰ ਰਹੀ ਹੈ। ਦੂਜੇ ਪਾਸੇ ਅਕਾਲੀ ਦਲ ਨੇ ਵੀ ਕਮਰ ਕੱਸ ਲਈ ਹੈ। ਅਕਾਲੀ ਦਲ ਦੀਆਂ ਮੀਟਿੰਗਾਂ 'ਚ ਚਰਚਾ ਹੋ ਰਹੀ ਹੈ ਕਿ ਕਦੋਂ ਲਿਸਟ ਜਾਰੀ ਕੀਤੀ ਜਾਵੇ। ਮੰਨਿਆ ਜਾ ਰਿਹਾ ਕਿ 35 ਉਮੀਦਵਾਰਾਂ ਦੀ ਪਹਿਲੀ ਲਿਸਟ ਆਏਗੀ। ਸਾਡੇ ਨਾਲ ਪਾਰਟੀ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਿੱਖਿਆ ਮੰਤਰੀ ਦਲਜੀਤ ਸਿੰਘ ਚੀਮਾ ਨਾਲ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਚੀਮਾ ਸਾਹਿਬ, ਆਮ ਆਦਮੀ ਪਾਰਟੀ ਲਿਸਟ ਜਾਰੀ ਕਰਨ ਜਾ ਰਹੀ ਹੈ, ਅਕਾਲੀ ਦਲ ਦੀ ਕੀ ਤਿਆਰੀ ਹੈ? ਕਦੋਂ ਤੱਕ ਆਪਾਂ ਮੰਨੀਏ ਕਿ ਲਿਸਟ ਆਊ ਪਹਿਲੀ?
ਦੇਖੋ, ਸ਼੍ਰੋਮਣੀ ਅਕਾਲੀ ਦਲ ਇੱਕ ਐਸਟੈਬਲਿਸ਼ਡ ਪਾਰਟੀ ਹੈ। ਸਾਡੀ ਪ੍ਰੋਪਰ ਕੋਰ ਕਮੇਟੀ ਹੈ, ਪ੍ਰੋਪਰ ਢਾਂਚਾ ਹੈਗਾ ਔਰ ਸਾਡੀ ਜਿਹੜੀ ਲੀਡਰਸ਼ਿਪ ਹੈ ਉਹ ਇਸ ਲੈਵਲ ਦੀ ਹੈ ਕਿ ਥੱਲੇ ਤੱਕ, ਗਰਾਊਂਡ ਲੈਵਲ ਤੱਕ ਸਾਨੂੰ ਇੱਕ ਇੱਕ ਵਰਕਰ ਦੀ ਆਪਣੀ ਉਹਨਾਂ ਨੂੰ ਪਹਿਚਾਣ। ਇਸ ਕਰਕੇ ਸਾਨੂੰ ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਕਿ ਉਹਨਾਂ ਨੇ ਬੰਦੇ ਫੜ ਫੜ ਕੇ ਲਿਆਉਣੇ, ਕੋਈ ਤਿੰਨ ਪਾਰਟੀਆਂ ਬਦਲ ਕੇ ਲਿਆ, ਕੋਈ ਚਾਰ ਪਾਰਟੀਆਂ ਬਦਲ ਕੇ ਲਿਆ, ਕੋਈ ਡਰਾਮੇ ਕਰ ਰਿਹਾ, ਕਿਸੇ ਤੋਂ ਪੈਸੇ ਲੈਣੇ ਆ। ਇਹ ਮੇਰੇ ਖਿਆਲ ਜ਼ਿਆਦਾ ਰੌਲਾ, ਜਿਹੜੀ ਜ਼ਿਆਦਾ ਕਾਹਲੀ ਪੈ ਰਹੀ ਹੈ, ਪੈਸਿਆਂ ਦਾ ਦਬਾਅ ਵੱਧ ਪੈ ਰਿਹਾ ਕਿ ਲੋਕੀ ਐਡਵਾਂਸ ਬੁਕਿੰਗ ਕਰਾ ਕੇ ਬੈਠੇ ਆ। ਇਸ ਕਰਕੇ ਜਿਹੜੇ ਲੀਡਰ ਮੇਰੇ ਖਿਆਲ ਪੈਸੇ ਲੈ ਕੇ ਭੱਜਣਾ ਚਾਹੁੰਦੇ, ਉਹ ਆਪਣੀ ਜ਼ਿੰਮੇਵਾਰੀਆਂ ਖਤਮ ਕਰਨੀਆਂ ਚਾਹੁੰਦੇ ਆ। ਅਦਰਵਾਈਜ਼ ਕੋਈ ਸਾਨੂੰ ਕਿਸੇ ਤਰ੍ਹਾਂ ਦੀ ਕੋਈ ਕਾਹਲੀ ਨਹੀਂ ਹੈਗੀ। ਸਾਡਾ ਇੱਕ ਪ੍ਰੋਪਰ ਸਿਸਟਮ ਹੈ, ਜਦੋਂ ਵੀ ਠੀਕ ਸਮਝੇਗੀ ਸਾਡੀ ਲੀਡਰਸ਼ਿਪ ਸਲਾਹ ਮਸ਼ਵਰੇ ਨਾਲ, ਉਦੋਂ ਹੀ ਫੈਸਲੇ ਹੋ ਜਾਣਗੇ। ਲੇਕਿਨ ਸਾਨੂੰ ਕੋਈ ਲੱਭਣੇ ਨਹੀਂ ਪੈਣੇ ਉਮੀਦਵਾਰ। ਸਾਡੇ ਤਾਂ ਆਲਰੇਡੀ ਹਰ ਥਾਂ ਦੇ ਉੱਤੇ 117 ਦੇ 117 ਹਲਕਿਆਂ 'ਚ ਸ਼੍ਰੋਮਣੀ ਅਕਾਲੀ ਦਲ ਭਾਰਤੀ ਜਨਤਾ ਪਾਰਟੀ ਦੀ ਬਕਾਇਦਾ ਐਸਟੈਬਲਿਸ਼ ਲੀਡਰਸ਼ਿਪ।
ਪਿਛਲੇ ਦਿਨਾਂ 'ਚ ਕੁਝ ਚਰਚਾ ਹੋਈ ਹੈ ਮੀਟਿੰਗਾਂ 'ਚ, ਕੁਝ ਲੀਡਰਾਂ ਨੇ ਦੱਸਿਆ ਕਿ ਚਰਚਾ ਹੋਈ ਹੈ, 35 ਜਿਹੜੀਆਂ ਸੀਟਾਂ ਨੇ ਪਹਿਲੀ ਲਿਸਟ 'ਚ ਐਲਾਨੀਆਂ ਜਾ ਸਕਦੀਆਂ ਨੇ। ਕਦੋਂ ਤੱਕ ਇਹ ਫੈਸਲਾ ਹੋ ਸਕਦਾ ਜਾਂ ਕੀ ਕੀ ਚਰਚਾ ਹੋਈ ਹੈ?
ਸਾਡੇ ਤਾਂ ਜਦੋਂ ਵੀ ਚਰਚਾ ਹੁੰਦੀ, ਡਿਵੈਲਪਮੈਂਟ ਦੀ ਚਰਚਾ ਹੁੰਦੀ, ਜਿਹੜੀ ਸੋਸ਼ਲ ਵੈਲਫੇਅਰ ਸਕੀਮਾਂ ਦੀ ਚਰਚਾ ਹੁੰਦੀ ਵੀ ਜਿਹੜੀ ਸਾਡੀਆਂ ਸਰਕਾਰ ਦੀਆਂ ਸਕੀਮਾਂ ਹੈਗੀਆਂ, ਪਾਰਟੀ ਦੀ ਮੀਟਿੰਗ, ਕੋਰ ਕਮੇਟੀ ਦੀ ਮੀਟਿੰਗ ਦੇ ਵਿੱਚ ਵੀ ਉਹੀ ਫੀਡਬੈਕ ਲਈ ਜਾਂਦੀ। ਇਸ ਕਰਕੇ ਕਦੇ ਟਿਕਟਾਂ ਤੇ ਇਸ ਤਰ੍ਹਾਂ ਦੀ ਹਾਲੇ ਚਰਚਾ ਨਹੀਂ ਹੋਈ ਸਾਡੀ। ਮੈਂ ਕਿਹਾ ਕਿ ਬੜੀ ਐਸਟੈਬਲਿਸ਼ ਲੀਡਰਸ਼ਿਪ ਹੈ ਸਾਡੀ। ਲੀਡਰਸ਼ਿਪ ਨੇ ਤਾਂ ਜਦੋਂ ਫੈਸਲਾ ਲੈਣਾ ਹੋਇਆ, ਇੱਕ ਦਿਨ 'ਚ ਸਾਰਾ ਫੈਸਲਾ ਕਰ ਸਕਦੀ, ਕਿਸ ਤਰ੍ਹਾਂ ਦੀ ਵੀ ਲੋੜ ਨਹੀਂ। ਇੰਨੀ ਲੀਡਰਸ਼ਿਪ ਸਮਰੱਥ ਹੈ ਕਿ ਜਦੋਂ ਫੈਸਲਾ ਲੈਣਾ ਚਾਹਵੇ, ਕਦੋਂ ਵੀ ਕਰ ਸਕਦੇ। ਪਰ ਇਸ ਕਰਕੇ ਇਹ ਸਾਨੂੰ ਇਹਨਾਂ ਦੇ ਕਰਕੇ ਕੋਈ ਕਾਹਲੀ ਨਹੀਂ ਪਈ।
ਇਹਨਾਂ ਨੂੰ ਆਪਾਂ ਸਾਈਡ ਤੇ ਵੀ ਰੱਖਦੇ, ਕੀ ਲੱਗਦਾ ਕਦੋਂ ਤੱਕ ਪਹਿਲੀ ਲਿਸਟ ਜਾਂ ਕਦੋਂ ਤੱਕ?
ਨਹੀਂ, ਹਾਲੇ ਕੋਈ ਇਹਦੇ ਤੇ ਵਿਚਾਰ ਚਰਚਾ ਨਹੀਂ ਹੋਈ। ਜਦੋਂ ਕੋਈ ਬੈਠ ਕੇ ਕੋਰ ਕਮੇਟੀ ਬੈਠੇਗੀ, ਹਾਲੇ ਇਲੈਕਸ਼ਨ ਬਹੁਤ ਦੂਰ ਹੈ। ਹਾਲੇ ਤਾਂ ਸਾਡਾ ਸਾਰਾ ਜ਼ੋਰ ਲੱਗਿਆ ਕਿ ਜਿਹੜਾ ਡਿਵੈਲਪਮੈਂਟ ਦਾ ਜਿੰਨਾ ਵੀ ਅਸੀਂ ਸੰਗਤ ਦਰਸ਼ਨਾਂ ਦਾ ਦੂਜਾ ਜਿੰਨਾ ਸਰਕਾਰ ਨੇ ਪੈਸਾ ਦਿੱਤਾ, ਉਹ ਪ੍ਰੋਪਰਲੀ ਯੂਟਿਲਾਈਜ਼ ਹੋਵੇ, ਲੋਕੀ ਮਿਹਨਤ ਦੇ ਨਾਲ ਕੰਮ ਕਰਨ, ਉਹਨਾਂ ਨੂੰ ਮੋਟੀਵੇਟ ਕਰੀਏ, ਉਹਨਾਂ ਦੀ ਸੁਪਰਵਿਜ਼ਨ ਕਰੀਏ। ਜਿਸ ਤਰੀਕੇ ਇਹਨਾਂ ਦਾ ਜਿਹੜਾ ਕਿੰਗਰਾ ਸਾਹਿਬ, ਜਿਹੜੇ ਇਹਨਾਂ ਦੇ ਫਾਈਨੈਂਸ ਕਮੇਟੀ ਦੇ ਚੇਅਰਮੈਨ ਸੀ, ਜੋ ਐਲੀਗੇਸ਼ਨਾਂ ਅੱਜ ਉਹਨਾਂ ਨੇ ਲਾਈਆਂ, ਰੌਂਗਟੇ ਖੜੇ ਹੋ ਜਾਂਦੇ ਦੇਖ ਕੇ। ਅਸੀਂ ਤਾਂ ਪਹਿਲਾਂ ਹੀ ਜਾਣਦੇ ਹਾਂ ਕਿ ਪੰਜਾਬ ਭਰ ਦੇ ਵਿੱਚ ਰੌਲਾ ਪਿਆ ਵੀ ਟੀਮਾਂ ਦੂਜਿਆਂ ਸੂਬਿਆਂ ਤੋਂ ਆ ਕੇ ਪੈਸੇ ਇਕੱਠੇ ਉਗਰਾਹੀ ਕਰ ਰਹੀਆਂ ਕਿ ਤੁਹਾਨੂੰ ਟਿਕਟ ਦਵਾਵਾਂਗੇ, ਤੁਹਾਨੂੰ ਟਿਕਟ ਦਵਾਵਾਂਗੇ। ਲੋਕਾਂ ਨੂੰ ਬੋਰਡਾਂ ਵਾਸਤੇ ਕੰਪੈਲ ਕੀਤਾ ਜਾ ਰਿਹਾ ਕਿ ਇੰਨੇ ਇੰਨੇ ਹਜ਼ਾਰ ਬੋਰਡ ਲਾਓ। ਲੋਕਾਂ ਨੂੰ ਇਸ਼ਤਿਹਾਰਾਂ ਵਾਸਤੇ ਕੰਪੈਲ ਕੀਤਾ ਜਾ ਰਿਹਾ ਕਿ ਇੰਨੇ ਇੰਨੇ ਹਜ਼ਾਰ ਇਸ਼ਤਿਹਾਰ ਲਾਓ ਸਾਡੀ ਫੋਟੋ ਲਾ ਕੇ। ਇਹਨਾਂ ਨੇ ਤਾਂ ਪੰਜਾਬ ਨੂੰ ਲੁੱਟਣ ਦਾ ਮਸਾਲਾ ਜਿਹੜਾ ਉਹ ਬਣਾ ਲਿਆ ਗੁੰਮਰਾਹ ਕਰਕੇ। ਇਸ ਕਰਕੇ ਇਹ ਤਾਂ ਆਪਣੇ ਪੈਸੇ ਜਸਟੀਫਾਈ ਕਰਨਗੇ। ਹੁਣ ਇਸ ਤੋਂ ਵੱਧ ਕੀ ਹੈ ਕਿ ਫਾਈਨੈਂਸ ਕਮੇਟੀ ਦਾ ਚੇਅਰਮੈਨ ਕਹਿ ਰਿਹਾ, ਕਿ ਪੈਸੇ ਦੇ ਐਲੀਗੇਸ਼ਨ ਕੋਈ ਹੋਰ ਬੰਦਾ ਨਹੀਂ ਲਾ ਰਿਹਾ, ਫਾਈਨੈਂਸ ਕਮੇਟੀ ਦਾ ਚੇਅਰਮੈਨ ਇਹ ਕਹਿ ਰਿਹਾ ਕਿ ਇੰਨੀ ਜਲਾਲਤ ਕਰਦੇ ਆ ਪੰਜਾਬੀਆਂ ਦੀ, ਇਸ ਤੋਂ ਵੱਧ ਲਫ਼ਜ਼ ਹੁਣ ਕੋਈ ਬੰਦਾ ਕੀ ਦੱਸ ਸਕਦਾ। ਤਾਂ ਇਸ ਤੋਂ ਪਹਿਲੇ ਕਹਿ ਰਹੇ ਕਿ ਇਹਨਾਂ ਲੋਕਾਂ ਤੋਂ ਬਚੋ, ਇਹ ਬਹੁਤ ਖਤਰਨਾਕ ਲੋਕ ਆ, ਇਹਨਾਂ ਦੇ ਹਵਸ ਹੈਗੀ ਆ ਸੱਤਾ ਤੇ ਕਬਜ਼ਾ ਕਰਨਾ ਤੇ ਪੈਸਾ ਇਕੱਠਾ ਕਰਨਾ, ਤੇ ਇਹਨਾਂ ਨੇ ਢੋਂਗ ਰਚਿਆ ਹੋਇਆ ਇਮਾਨਦਾਰੀ ਦਾ, ਬਦਲਾਅ ਦੀ ਰਾਜਨੀਤੀ ਦਾ। ਆਹ ਬਦਲਾਅ ਦੀ ਰਾਜਨੀਤੀ ਇਹ ਦੇਣ ਜਾ ਰਿਹਾ ਜਿਹੜੇ ਟਿਕਟਾਂ ਵੇਚ ਰਹੇ।
ਯੂਥ ਤੇ ਕਾਫੀ ਫੋਕਸ ਕਰ ਰਹੇ ਨੇ ਇਹ। ਕਾਂਗਰਸ 'ਚ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ 35 ਯੂਥ ਉਮੀਦਵਾਰਾਂ ਨੂੰ ਅਸੀਂ ਟਿਕਟਾਂ ਦੇਵਾਂਗੇ, ਤਾਂ ਅਕਾਲੀ ਦਲ ਵੀ ਯੂਥ ਦੇ ਉੱਤੇ ਫੋਕਸ ਕਰੇਗਾ ਇਸ ਵਾਰ?
ਕਿ ਸਾਡੇ ਪ੍ਰਧਾਨ ਜਿਹੜੇ ਇਸ ਵੇਲੇ ਮੌਜੂਦਾ ਸਭ ਤੋਂ ਯੰਗ ਉਮਰ ਦੇ ਸੀ ਜਦੋਂ ਪ੍ਰਧਾਨਗੀ ਉਹਨਾਂ ਨੂੰ ਦਿੱਤੀ, ਔਰ ਪਿਛਲੀਆਂ ਇਲੈਕਸ਼ਨਾਂ ਦੇ ਵਿੱਚ ਉਹਨਾਂ ਨੇ ਪਾਰਟੀ ਨੂੰ ਪੂਰੀ ਤਰ੍ਹਾਂ ਦੇ ਨਾਲ ਲੀਡ ਕਰਕੇ ਕੰਪੇਨ ਨੂੰ ਚਲਾਇਆ। ਸਾਡੇ ਤਾਂ ਸ਼ੁਰੂ ਤੋਂ ਬੇਸ ਜਿਹੜਾ ਹੈਗਾ ਯੂਥ 'ਤੇ ਆਧਾਰਿਤ ਰਿਹਾ, ਪਰ ਇਹ ਇਹਨਾਂ ਨੇ ਯੂਥ ਨੂੰ ਇਸ ਕਰਕੇ ਜ਼ਿਆਦਾ ਰੌਲਾ ਪਾਉਂਦੇ ਆ ਕਿਉਂਕਿ ਵੱਡਿਆਂ ਨੂੰ ਤਾਂ ਹੁਣ ਸਮਝ ਲੱਗਣ ਲੱਗ ਗਈ ਵੀ ਇਹ ਕੀ ਪਖੰਡ ਹੈ, ਇਹ ਕੀ ਗੁੰਮਰਾਹਕੁੰਨ ਹੈ। ਹਾਲੇ ਥੋੜ੍ਹੇ ਜਿਹਾ ਛੋਟਿਆਂ ਨੂੰ ਸਮਝਦੇ ਕਿ ਸ਼ਾਇਦ ਅਸੀਂ ਗੁੰਮਰਾਹ ਕਰਕੇ ਇੱਕ ਇਲੈਕਸ਼ਨ ਲੜ ਲਈਏ, ਪਰ ਸਾਡਾ ਯੂਥ ਵੀ ਬਹੁਤ ਮੈਚੁਰ ਹੈ ਪੰਜਾਬ ਦਾ। ਸਾਡਾ ਯੂਥ ਉਸ ਤਰ੍ਹਾਂ ਦਾ ਨਹੀਂ ਹੈਗਾ, ਸਾਡੇ ਬੱਚੇ ਜਿਹੜੇ ਹੈਗੇ ਆ ਕਾਫੀ ਸਮਝਦਾਰ ਆ, ਇਹਨਾਂ ਦੀਆਂ ਗੱਲਾਂ 'ਚ ਨਹੀਂ ਆਉਣ ਵਾਲੇ। ਇੱਕ ਇਲੈਕਸ਼ਨ 'ਚ ਪਾਰਲੀਮੈਂਟ 'ਚ ਇਹਨਾਂ ਨੇ ਭੁਲੇਖਾ ਜਿਹਾ ਪਾ ਲਿਆ ਸੀ, ਹੁਣ ਲੋਕੀ ਸਾਰੇ ਸੁਚੇਤ ਹੋ ਗਏ।
ਚੀਮਾ ਸਾਹਿਬ, ਮੰਨਿਆ ਜਾ ਰਿਹਾ ਕਿ ਸ਼੍ਰੋਮਣੀ ਅਕਾਲੀ ਦਲ ਭਗਵੰਤ ਮਾਨ ਦੇ ਉੱਤੇ ਉੜਤਾ ਮਾਨ ਕੰਪੇਨ ਲੈ ਕੇ ਆ ਰਿਹਾ ਕਿਉਂਕਿ ਸ਼ਰਾਬ ਦੇ ਐਲੀਗੇਸ਼ਨ ਲੱਗੇ ਨੇ ਉਹਨਾਂ ਤੇ।
ਦੇਖੋ, ਉੜਤਾ ਮਾਨ ਤਾਂ ਕਾਹਦਾ, ਇਹ ਤਾਂ ਹੁਣ ਡੁੱਬਦਾ ਮਾਨ, ਇਹ ਤਾਂ ਸ਼ਰਾਬ 'ਚ ਹੀ ਡੁੱਬ ਗਿਆ। ਔਰ ਜਿੰਨਾ ਜਲੀਲ ਇਸ ਵਿਅਕਤੀ ਨੇ ਪੰਜਾਬੀਆਂ ਨੂੰ ਦੁਨੀਆ ਦੇ ਵਿੱਚ ਕਰਾਇਆ, ਕਦੀ ਕੋਈ ਸੋਚ ਸਕਦਾ ਕਿ ਪਾਰਲੀਮੈਂਟ ਦੇ ਵਿੱਚ ਮੈਂਬਰ ਇਹ ਲਿਖ ਕੇ ਦੇ ਦੇਣ ਕਿ ਇਹਦੇ ਕੋਲੋਂ ਸ਼ਰਾਬ ਦੀ ਬੋ ਆਉਂਦੀ ਹੈ? ਜੇ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਜਾਂਦਾ ਤਾਂ ਉੱਥੇ ਗ੍ਰੰਥੀ ਇਹਨੂੰ ਥੱਲੇ ਲਾ ਦੇਣ ਕਿ ਇਹਦੇ ਕੋਲ ਸ਼ਰਾਬ ਦੀ ਬੋ ਆਉਂਦੀ ਹੈ। ਅੱਜ ਕਿੰਗਰਾ ਸਾਹਿਬ ਨੇ ਕਿਹਾ ਕਿ ਦਰਬਾਰ ਸਾਹਿਬ ਜਦੋਂ ਕੇਜਰੀਵਾਲ ਦੇ ਨਾਲ ਗਿਆ ਸੀ, ਉੱਥੇ ਵੀ ਕੇਜਰੀਵਾਲ ਨੇ ਆਪ ਕਿਹਾ ਕਿ ਇਹਨੇ ਸ਼ਰਾਬ ਪੀਤੀ ਹੋਈ ਸੀ। ਔਰ ਪਾਰਲੀਮੈਂਟ ਦੀ ਜਿਹੜੀ ਕਮੇਟੀ ਆ, ਮੈਂਬਰ ਉਹਦੇ ਕਹਿ ਰਿਹਾ ਵੀ ਇਹਦੀ ਡੀ ਐਡਿਕਸ਼ਨ ਸੈਂਟਰ ਇਹਨੂੰ ਭੇਜੋ, ਇਹਦਾ ਇਲਾਜ ਕਰਾਓ। ਇਸ ਤੋਂ ਵੱਧ ਬਦਨਾਮੀ ਇਹਨਾਂ ਨੇ ਪੰਜਾਬ 'ਤੇ ਕੀ ਕਰਨੀ? ਸੋ ਅਕਾਲੀ ਦਲ ਇਹਨਾਂ ਵਾਸਤੇ ਵਿਹਲਾ ਨਹੀਂ ਹੈਗਾ। ਇਹ ਤਾਂ ਲੋਕੀ ਸਮਝ ਗਏ ਵੀ ਗਲਤੀ ਕਰ ਬੈਠੇ ਆ, ਲੋਕੀ ਗਲਤੀ ਆਪਣੀ ਸੁਧਾਰ ਲੈਣਗੇ।
ਅਕਾਲੀ ਦਲ ਦੀ ਲੜਾਈ ਕਿਹਦੇ ਨਾਲ ਆ ਹੁਣ, ਕਾਂਗਰਸ ਨਾਲ ਆ ਜਾਂ ਆਮ ਆਦਮੀ ਪਾਰਟੀ ਨਾਲ?
ਦੇਖੋ, ਸਾਡੀ ਤਾਂ ਲੜਾਈ ਹੈਗੀ ਹੈ ਕਿ ਅੱਗੇ ਨਿਕਲਣਾ ਕੰਮ ਕਰਕੇ। ਇਹ ਉਹਨਾਂ ਦੀ ਰੇਸ ਹੈ ਕਿ ਕਿੰਨੇ ਦੂਜੇ ਨੰਬਰ 'ਤੇ ਆਉਣਾ, ਕਿੰਨੇ ਤੀਜੇ ਨੰਬਰ 'ਤੇ ਆਉਣਾ। ਅਸੀਂ ਉਹਨਾਂ 'ਤੇ ਛੱਡ ਦਿੰਦੇ ਹਾਂ, ਉਹ ਆਪੋ 'ਚ ਲੜ ਕੇ ਜੋ ਮਰਜ਼ੀ ਤੈਅ ਕਰ ਲੈਣ। ਇਸ ਵੇਲੇ ਜੋ ਪੰਜਾਬ ਦੀ ਸਥਿਤੀ ਹੈ, ਜਿਸ ਤਰੀਕੇ ਦੀ ਡਿਵੈਲਪਮੈਂਟ ਹੋਈ ਹੈ, ਜਿਸ ਤਰੀਕੇ ਦੇ ਬਾਕੀ ਸਾਰੇ ਕੰਮ ਹੋਏ ਆ, ਲੋਕੀ ਬੜੇ ਸੰਤੁਸ਼ਟ ਆ ਔਰ ਮੈਂ ਦਾਅਵੇ ਨਾਲ ਕਹਿ ਸਕਦਾ ਕਿ ਗਵਰਨਮੈਂਟ ਰਿਪੀਟ ਹੋਏ।
ਸੋ ਇਹ ਸਨ ਦਲਜੀਤ ਸਿੰਘ ਚੀਮਾ, ਅਕਾਲੀ ਦਲ ਦੇ ਸੀਨੀਅਰ ਲੀਡਰ ਤੇ ਪੰਜਾਬ ਦੇ ਸਿੱਖਿਆ ਮੰਤਰੀ, ਜਿਨ੍ਹਾਂ ਦਾ ਕਹਿਣਾ ਕਿ ਅਕਾਲੀ ਦਲ ਟਿਕਟਾਂ ਬਾਰੇ ਅਕਾਲੀ ਦਲ ਨੂੰ ਕੋਈ ਕਾਹਲੀ ਨਹੀਂ ਹੈ, ਪਰ ਸਮਾਂ ਆਉਣ ਦੇ ਉੱਤੇ ਸਾਰੇ ਵਰਗਾਂ ਨੂੰ, ਨੌਜਵਾਨਾਂ ਨੂੰ ਵੀ, ਹਰ ਵਰਗ ਨੂੰ ਟਿਕਟਾਂ ਵੀ ਦਿੱਤੀਆਂ ਜਾਣਗੀਆਂ। ਔਰ ਉਹਨਾਂ ਦਾ ਕਹਿਣਾ ਕਿ ਆਮ ਆਦਮੀ ਪਾਰਟੀ ਦਿਨੋਂ ਦਿਨ ਬੇਨਕਾਬ ਹੋ ਰਹੀ ਹੈ ਔਰ ਪੰਜਾਬ ਦੇ ਲੋਕ ਆਮ ਆਦਮੀ ਪਾਰਟੀ ਨੂੰ ਨਹੀਂ, ਤੀਜੀ ਵਾਰ ਅਕਾਲੀ ਦਲ ਨੂੰ ਮੌਕਾ ਦੇਣਗੇ। ਕੈਮਰਾਮੈਨ ਰਜਿੰਦਰ ਦੇ ਨਾਲ ਯਾਦਵਿੰਦਰ ਸਿੰਘ, ABP news, Chandigarh.